ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਵਿੱਚ ਮੌਜੂਦਾ ਸਰਪੰਚ ਸਰਦਾਰ ਅਰਮਿੰਦਰ ਸਿੰਘ ਮਿੰਟਾ ਤੇ ਸਾਬਕਾ ਸਰਪੰਚ ਸੁੱਚਾ ਸਿੰਘ ਦੇ ਪੁੱਤਰ ਵੱਲੋਂ ਹਮਲਾ ਕਰਨ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇਸ ਹਮਲੇ ਵਿੱਚ ਇੱਕ ਸ਼ਾਮਲਾਟ ਜ਼ਮੀਨ, ਜਿਸ ਉੱਪਰ ਪੰਚਾਇਤ ਵੱਲੋਂ ਮਤਾ ਪਾ ਕੇ ਪਾਰਕ ਬਣਾਉਣ ਦੀ ਸਿਫਾਰਿਸ਼ ਕੀਤੀ ਗਈ ਸੀ। ਦੱਸ ਦਈਏ ਕਿ ਇਸ ਪਾਰਕ ਦੇ ਉੱਤੇ ਮ- ਸਾਬਕਾ ਸਰਪੰਚ ਦੇ ਪੁੱਤਰ ਵੱਲੋਂ ਕੁਝ ਇੱਟਾਂ ਉਤਰਵਾਈਆਂ ਜਾ ਰਹੀਆਂ ਸਨ, ਜਿਸ ਨੂੰ ਰੋਕਣ ਲਈ ਸ- ਮੌਜੂਦਾ ਸਰਪੰਚ ਵੱਲੋਂ ਕੋਸ਼ਿਸ਼ ਕੀਤੀ ਗਈ ਅਤੇ ਇਹ ਕੋਸ਼ਿਸ਼ ਝਗੜੇ ਵਿੱਚ ਤਬਦੀਲ ਹੋ ਗਈ। ਝਗੜੇ ਦਾ ਇੰਨਾ ਹਿੰਸਕ ਰੂਪ ਧਾਰਨ ਕਰ ਗਿਆ ਕਿ ਜਿੱਥੇ ਦੱਸਿਆ ਜਾ ਰਿਹਾ ਕਿ ਸਾਬਕਾ ਸਰਪੰਚ ਦੇ ਪੁੱਤਰ ਨੇ ਹੋਰ ਵਿਅਕਤੀਆਂ ਨਾਲ ਮਿਲ ਕੇ ਸਰਪੰਚ ਦੀ ਪੱਗ ਲਾਹ ਦਿੱਤੀ ਅਤੇ ਉਸ ਦੀ ਕੇਸਾਂ ਦੀ ਬੇਅਦਬੀ ਕਰ ਦਿੱਤੀ।
ਮੈਂ ਲਾਜਵੰਤ ਸਿੰਘ, ਸਰਪੰਚ ਪਿੰਡ ਮਚਰਾਵਾਂ। ਅੱਜ ਅਸੀਂ ਸਾਰੇ ਹੀ ਹਲਕੇ ਦੇ ਸਮੂਹ ਦੇ ਤਕਰੀਬਨ ਪੈਂਤੀ ਚਾਲੀ ਸਰਪੰਚ ਇੱਥੇ ਇਕੱਠੇ ਹੋਏ ਹਾਂ ਕਿ ਸਾਡੇ ਇੱਕ ਨੌਜਵਾਨ ਸਰਪੰਚ ਪਿੰਡ ਮਾੜੀ ਟਾਂਡਾ ਦੇ ਪਿੰਡ ਦੇ ਵਿਅਕਤੀਆਂ ਵੱਲੋਂ, ਜੋ ਕਿ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਰੋਕਣ ਉਪਰੰਤ ਸਰਪੰਚ ਸਾਹਿਬ ਦੀ ਦਸਤਾਰ, ਵਾਲਾਂ ਦੀ ਬੇਅਦਬੀ ਅਤੇ ਉਹਨਾਂ ਦੀ ਮਾਰ ਕੁਟਾਈ ਕੀਤੀ ਹੈ। ਉਹਦੇ ਸਬੰਧ ਵਿੱਚ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਨ ਆਏ ਕਿ ਜੇ ਪੰ- ਪਿੰਡਾਂ ਦੇ ਵਿੱਚ ਸਰਪੰਚ ਜਾਂ ਪੰਚਾਇਤਾਂ ਸਰਕਾਰ ਦਾ ਸਾਥ ਦਿੰਦੀਆਂ ਨੇ, ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਜਾਂ ਹੋਰ ਵੀ, ਤੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਵੀ ਸਰਪੰਚਾਂ ਦੀ ਇੱਜ਼ਤ ਦੀ ਬਹਾਲੀ ਵਾਸਤੇ ਅੱਗੇ ਆਉਣਾ ਚਾਹੀਦਾ। ਜੋ ਕਿ ਸੁਣਨ ਵਿੱਚ ਆਇਆ ਕਿ ਜਿਨ੍ਹਾਂ ਨੇ ਸਰਪੰਚ ਦੀ ਪੱਗ ਲਾਹੀ ਜਾਂ ਉਹਨਾਂ ਦੀ ਮਾਰ ਕੁਟਾਈ ਕੀਤੀ, ਉਹਨਾਂ ਨੇ ਨਜਾਇਜ਼ ਪਰਚੇ ਬਣਾਏ ਆ, ਤੇ ਸਾਨੂੰ ਡਰ ਹੈ ਕਿ ਸਰਪੰਚ ਦੇ ਖਿਲਾਫ ਹੀ ਇਹ ਪਰਚਾ ਦਰਜ ਨਾ ਕਰਨ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅਜਿਹਾ ਨਾ ਕਰਨ, ਕਿਉਂਕਿ ਇਹਦੇ ਨਾਲ ਸਰਪੰਚਾਂ ਦਾ ਜਿੱਥੇ ਮਨੋਬਲ ਡਿੱਗੂਗਾ, ਉੱਥੇ ਆਮ ਲੋਕਾਂ ਦੇ ਵਿੱਚ ਕਿ ਜੇ ਸਰਪੰਚ ਹੀ ਸਰਕਾਰ ਵਿੱਚ ਮਹਿਫੂਜ਼ ਨਹੀਂ ਤਾਂ ਹੋਰ ਕਿਸੇ ਨੇ ਕੀ ਹੋਣਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ, ਸਰਕਾਰ ਨੂੰ ਬੇਨਤੀ ਹੈ ਕਿ ਅਜਿਹੇ ਕੰਮ ਨਾ ਕਰਨ ਜਿਹਦੇ ਵਿੱਚ ਜਿਹੜਾ ਸਰਕਾਰ ਤੋਂ ਲੋਕਾਂ ਦਾ ਵਿਸ਼ਵਾਸ ਉੱਠੇ।
ਇਹ ਮਸਲਾ ਕੀ ਸੀ, ਥੋੜਾ ਇਹਦੇ ਬਾਰੇ ਬਰੀਫ ਦੇ ਦਿਓ।
ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਜੀ, ਕੋਈ ਸ਼ਾਮਲਾਟ ਚ ਆਪਣੀ ਪੰਚਾਇਤੀ ਜ਼ਮੀਨ ਦੇ ਉੱਤੇ ਪੰਚਾਇਤ ਨੇ ਮਤਾ ਪਾਇਆ ਕਿ ਅਸੀਂ ਇੱਥੇ ਪਾਰਕ ਬਣਾਉਣੀ ਆ, ਤਾਂ ਕੁਝ ਪਿੰਡ ਦੇ ਲੋਕ ਉਹਦੇ ਤੇ ਨਜਾਇਜ਼ ਕਬਜ਼ਾ ਕਰਨਾ ਚਾਹੁੰਦੇ ਸੀ। ਸਰਪੰਚ ਸਾਹਿਬ ਔਰ ਉਹਨਾਂ ਦੇ ਮੈਂਬਰ ਪੰਚਾਇਤ ਨੇ ਉਹਨਾਂ ਨੂੰ ਰੋਕਿਆ, ਇੱਥੋਂ ਝਗੜਾ ਸ਼ੁਰੂ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦਲਜੀਤ ਸਿੰਘ, ਸਰਪੰਚ ਪਿੰਡ ਕਾਂਗੜਾ ਤੋਂ। ਮੇਰੇ ਗੁਆਂਢ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਅਰਮਿੰਦਰ ਸਿੰਘ, ਜੋ ਕਿ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ, ਤੇ ਉਹਨਾਂ ਤੇ ਪੱਗ ਉਤਾਰੀ ਗਈ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਜੋ ਕਿ ਮਤਲਬ ਪਿੰਡ ਦੀ ਸ਼ਾਮਲਾਟ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਨ ਆਏ ਸੀ, ਤੇ ਸਰਪੰਚ ਸਾਹਿਬ ਵੱਲੋਂ ਉਹਨਾਂ ਨੂੰ ਡੱਕਿਆ ਗਿਆ, ਤੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤੇ ਉਹ ਉਹਨਾਂ ਨਾਲ ਹੱਥੋਂ ਪਾਈ ਹੋਏ ਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਤੇ ਨਾਲ ਉਹਨਾਂ ਦੀ ਪੱਗ ਉਤਾਰੀ ਗਈ। ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਉਹਨਾਂ ਵਿਅਕਤੀਆਂ ਵਰ- ਖਿਲਾਫ ਬਣਦੀ ਕਾਰ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਸਰਪੰਚ ਸਾਹਿਬ ਨੂੰ ਇਨਸਾਫ ਦਿਵਾਇਆ ਜਾਏ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਸ ਸੰਬੰਧੀ ਥਾਣਾ ਘੁਮਾਣ ਵੱਲੋਂ ਅਜੇ ਤੱਕ ਕੋਈ ਵੀ ਨਿਰਪੱਖ ਜਾਂਚ ਨਹੀਂ ਕੀਤੀ ਗਈ ਹੈ, ਜਿਸ ਉਪਰੰਤ ਅੱਜ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪੈਂਤੀ ਤੋਂ ਚਾਲੀ ਪਿੰਡਾਂ ਦੇ ਸਰਪੰਚਾਂ ਅਤੇ ਪੰਚਾਇਤ ਵੱਲੋਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਤੋਂ ਇਨਸਾਫ ਦੀ ਗੁਹਾਰ ਲਗਾਈ, ਜਿੱਥੇ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਦਾ ਭਰੋਸਾ ਦਿੱਤਾ। ਹੁਣ ਵੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਇਸ ਯੁੱਧ ਵਿੱਚ ਭਰੋਸਾ ਕਾਇਮ ਰੱਖਦਾ ਹੈ ਜਾਂ ਨਹੀਂ।